ਇਸ ਪਾਵਨ ਪਵਿੱਤਰ ਜਗ੍ਹਾ ਤੇ ਇਕੱਤਰ ਹੋਈ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਗੁਰੂ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਦੇਖੋ, ਇਹ ਜਿਹੜੇ ਸਾਡੇ ਮੁੱਖ ਮੰਤਰੀ ਸਾਹਿਬ ਹੈ, ਇਹ ਪਹਿਲਾਂ ਕਹਿੰਦੇ ਸੀ, ਪਿਛਲੀਆਂ ਸਰਕਾਰਾਂ ਦੇ ਟਾਈਮ ਬੜਾ ਰੌਲਾ ਪਾਉਂਦੇ ਸਨ ਵੀ ਆਪਾਂ ਪਾਣੀ ਨੂੰ ਪਵਿੱਤਰ ਰੱਖਣਾ ਹੈ, ਇਹ ਪਾਣੀ ਨੂੰ ਗੰਧਲਾ ਨਹੀਂ ਹੋਣ ਦੇਣਾ। ਪਰ ਕੱਲ ਮੈਂ ਇੱਕ ਚੈਨਲ ਤੇ ਬੈਠਾ ਸੀ, ਸਪੋਕਸਮੈਨ ਤੇ ਡਿਬੇਟ ਦੇ ਵਿੱਚ, ਉੱਥੇ ਪਾਣੀ ਤੇ ਹੀ ਚਰਚਾ ਚੱਲਦੀ ਸੀ ਵੀ 40% ਜਿਹੜਾ ਹੁਣ ਅੰਕੜੇ ਆਏ ਹੈ, ਪੰਜਾਬ ਦਾ ਪਾਣੀ 40% ਇਹਦੇ ਵਿੱਚ ਯੂਰੇਨੀਅਮ ਪਾਇਆ ਗਿਆ, ਜਿਹੜਾ ਕਿ ਬਹੁਤ ਘਾਤਕ ਹੈ, ਜਿਹੜਾ ਕੈਂਸਰ ਦਾ ਕਾਰਨ ਬਣਦਾ ਹੈ, ਹੋਰ ਬਿਮਾਰੀਆਂ ਦਾ, ਅਪਾਹਜ ਜਿਹੜੇ ਬੱਚੇ ਅੱਗੇ ਆਉਣ ਵਾਲੇ ਸਮੇਂ 'ਚ ਪੈਦਾ ਹੋਣਗੇ ਉਹ ਅਪਾਹਜ ਹੋ ਸਕਦੇ ਹੈ। ਉਹ ਯੂਰੇਨੀਅਮ ਦਾ ਇੰਨਾ ਘਾਤਕ ਅਸਰ ਹੋ ਸਕਦਾ ਵੀ 40%, ਇਹ ਮੈਂ ਨਹੀਂ ਕਹਿ ਰਿਹਾ, ਇਹ ਐਕਸਪਰਟਾਂ ਨੇ ਜਿਨ੍ਹਾਂ ਨੇ ਚੈੱਕ ਕੀਤਾ, 40% ਯੂਰੇਨੀਅਮ ਪੰਜਾਬ ਦੇ ਪਾਣੀ ਦੇ ਵਿੱਚ ਆ ਗਿਆ। ਔਰ ਉਹਦੇ ਵਾਸਤੇ ਕਰਦੇ ਕੀ ਹੈ, ਇੱਕ ਸੌਖਾ ਜਿਹਾ ਵੀ ਸਰਕਾਰਾਂ ਨੇ ਧੰਦਾ ਲੱਭਿਆ ਹੋਇਆ। ਇਹ ਆਪਾਂ ਕਹਿ ਰਹੇ ਹਾਂ, ਮੇਰੇ ਵੀਰ ਤੋਂ ਕਹਿ ਕਹਿ ਕੇ ਮੂਰਖ ਹੈ, ਕੋਈ ਮੂਰਖ ਨਹੀਂ, ਬੜੇ ਸਿਆਣੇ ਨੇ। ਫਰਕ ਇਹ ਹੈ ਕਿ ਪਾਲਿਸੀ ਦਿੱਲੀੋਂ ਤੈਅ ਹੋ ਕੇ ਆ ਰਹੀ ਹੈ, ਦਿੱਲੀ ਦੀ ਪਾਲਿਸੀ ਲਾਗੂ ਕਰਨੀ ਹੈ, ਪੰਜਾਬ ਦਾ ਪਾਣੀ ਗੰਧਲਾ ਕਰਨਾ ਹੈ, ਪੰਜਾਬ 'ਚ ਪੀਣ ਵਾਲਾ ਪਾਣੀ ਉਹਨੂੰ ਖਤਮ ਕਰਨਾ ਹੈ, ਉਸ ਪਾਲਿਸੀ ਦੇ ਤਹਿਤ ਕੰਮ ਹੋ ਰਿਹਾ ਹੈ। ਇਹ ਜਿੰਨੇ ਸਾਡੇ 92 94 ਚੁਣੇ ਗਏ, ਬੜਾ ਵਿਸ਼ਵਾਸ ਕਰਕੇ ਚੁਣੇ ਆਪਾਂ, ਪਰ ਅੱਜ ਪਤਾ ਨਹੀਂ ਕਿਹੜੀ ਗੱਲ ਤੋਂ ਗੁੰਗੇ ਬੋਲੇ ਹੋ ਗਏ, ਪੈਰਾਂ ਤੇ ਭਾਰ ਨਹੀਂ ਦੇ, ਉਸ ਕੇਂਦਰ ਦੇ ਅੱਗੇ ਝੁਕੇ ਹੋਏ ਨੇ। ਉਹ ਦੋ ਆ ਕੇ ਬੈਠੇ ਨੇ ਦਿੱਲੀੋਂ ਲੁਟੇਰੇ, ਇੱਕ ਗੰਜਾ ਜੇ, ਇੱਕ ਟੀਵੀ ਦਾ ਮਾਰਿਆ ਹੁੰਦਾ ਸੀ ਅੱਗੇ ਤਾਂ ਮੂੰਹ ਤੇ ਪਾ ਰੱਖਦਾ ਸੀ ਉਹ ਦਿੱਲੀ ਦੇ ਵਿੱਚ ਜਿੰਨਾ ਚਿਰ ਮੁੱਖ ਮੰਤਰੀ ਨਹੀਂ ਬਣਿਆ। ਉਹ ਦੋਵੇਂ ਅੱਜ ਕੈਪਚਰ ਕਰੀ ਬੈਠੇ ਸਾਰੀ ਸਰਕਾਰ ਨੂੰ, ਤੇ ਗੁੰਗੇ ਜਿਹੜੇ ਇਹ ਬੋਲਦੇ ਨਹੀਂ ਪਏ। ਇਹ ਪਾਣੀ ਜਿਹੜਾ ਟਰੀਟ ਕਰਨਾ, ਮੈਨੂੰ ਇੱਥੋਂ ਸਟੇਜ ਤੋਂ ਹੁਣੇ ਸਾਥੀਆਂ ਨੇ ਕਿਹਾ ਵੀ ਉਹ ਕਹਿੰਦੇ ਵੀ ਟਰੀਟ ਕਰਕੇ ਪਾਉਣਾ ਜੀ, ਪਾਣੀ ਟਰੀਟ ਕਰਕੇ ਖੇਤਾਂ ਨੂੰ ਵੀ ਲਗਾਇਆ ਜਾ ਸਕਦਾ ਹੈ। ਮੈਂ ਹੁਸ਼ਿਆਰਪੁਰ ਤੋਂ ਆਣਾ, ਮੇਰੀ ਰਿਹਾਇਸ਼ ਹੁਸ਼ਿਆਰਪੁਰ ਸਿਟੀ ਦੇ ਵਿੱਚ ਆ ਗਈ। ਹੁਣ ਸਾਡਾ ਪੁਰਹੀਰਾ ਨਗਰ ਹੈ, ਸਾਡੀ ਜ਼ਮੀਨ ਸਾਰੀ ਬਾਹਰ ਪੈਂਦੀ ਹੈ, ਸਾਡਾ ਨਗਰ ਜਿਹੜਾ ਉਹ ਵਿੱਚ ਆ ਗਿਆ ਕਾਰਪੋਰੇਸ਼ਨ ਦੇ। ਤੇ ਸਾਡੇ ਪਿੰਡ ਪਹਿਲਾਂ ਅਸੀਂ ਸਾਡੇ ਉਹ ਗੰਦਾ ਪਾਣੀ ਖੇਤਾਂ ਨੂੰ ਲਾਇਆ ਕਰਦੇ ਸੀ, ਤੇ ਹੁਣ ਸਾਡੇ ਆਮ ਲੋਕਾਂ ਨੂੰ ਨਹੀਂ ਪਤਾ ਕਿ ਆਪਾਂ ਗੰਦਾ ਪਾਣੀ ਖੇਤਾਂ ਨੂੰ ਲਾ ਨਹੀਂ ਸਕਦੇ। ਤੇ ਉਹ ਜਦੋਂ ਟ੍ਰੀਟਮੈਂਟ ਪਲਾਂਟ ਲੱਗਣ ਲੱਗਾ, ਪਿਛਲੀਆਂ ਸਰਕਾਰਾਂ ਨੇ ਉਹ ਟ੍ਰੀਟਮੈਂਟ ਪਲਾਂਟ ਲਾਉਣਾ ਸ਼ੁਰੂ ਕੀਤਾ ਸੀ, ਹੁਣ ਉਹਦੀ ਸਾਰੀ ਦੀ ਸਾਰੀ ਅੰਡਰਗਰਾਉਂਡ ਪੈ ਗਈ ਹੈ। ਮੋਗੇ ਰੱਖਦੇ ਆ ਖੇਤਾਂ ਦੇ ਵਿੱਚ ਪਾਣੀ ਲਗਾਉਣ ਵਾਸਤੇ, ਤਾਂ ਸਾਡੇ ਲੋਕਾਂ ਨੇ ਰੌਲਾ ਪਾ ਲਿਆ ਵੀ ਜਿੱਥੇ ਗੰਦੇ ਨਾਲੇ ਦਾ ਪਾਣੀ ਲੱਗਦਾ, ਉੱਥੇ ਖਾਦ ਦੀ ਘੱਟ ਲੋੜ ਪੈਂਦੀ ਹੈ। ਉਹ ਕਹਿੰਦੇ ਅਸੀਂ ਨਹੀਂ ਜੀ ਇਹਨੂੰ ਪਾਣੀ ਨੂੰ ਬੰਦ ਹੋਣ ਦੇਣਾ। ਅਸੀਂ ਉਹਨਾਂ ਨੂੰ ਕਿਹਾ ਨਹੀਂ, ਇਹ ਗਲਤ ਹੈ, ਇਹ ਘਾਤਕ ਹੈ। ਇਹ ਜਿਹੜੀ ਫਸਲ ਜਾਂਦੀ ਹੈ, ਤੁਸੀਂ ਚਾਰਾ ਹਰਾ ਲੈ ਕੇ ਜਾਂਦੇ ਪਸ਼ੂਆਂ ਨੂੰ, ਉਹ ਜਿਹੜਾ ਦੁੱਧ ਰਾਹੀਂ ਉਹ ਵੀ ਸਾਡੇ ਲੋਕਾਂ 'ਚ ਹੀ ਆਉਂਦਾ। ਜਿਹੜੀ ਫਸਲ ਹੈ ਉਹ ਲੋਕਾਂ ਨੇ ਅੰਨ ਉਗਾਉਣਾ, ਖਾਣਾ ਹੈ, ਉਹ ਵੀ ਸਾਡੇ ਲੋਕਾਂ 'ਚ ਹੀ ਆਉਣਾ। ਸੋ ਇਹ ਟਰੀਟ ਕਰਕੇ ਪਾਣੀ ਲੱਗਣਾ ਚਾਹੀਦਾ ਤੇ ਸਾਰੇ ਐਗਰੀ ਹੋ ਗਏ। ਤੇ ਉਹ ਮੈਨੂੰ ਕੱਲ੍ਹ ਆਫੀਸਰ ਮਿਲੇ, ਕਹਿੰਦੇ ਜੀ ਅਸੀਂ ਹੁਣ 2 3 ਦਿਨਾਂ 'ਚ ਇਹ ਚਾਲੂ ਕਰ ਦੇਣਾ। ਇਸ ਪਾਣੀ ਨੂੰ ਵੀ ਟਰੀਟ ਕਰਕੇ ਖੇਤਾਂ ਨੂੰ ਲਾਇਆ ਜਾ ਸਕਦਾ ਹੈ। ਕੀ ਲੋੜ ਪੈਗੀ ਸਤਲੁਜ ਦੇ ਵਿੱਚ ਸੁੱਟਣ ਦੀ? ਸੋ ਉਸ ਬੀਬੀ ਦੇ ਵੱਸ ਦੀ ਗੱਲ ਹੀ ਨਹੀਂ, ਉਹ ਤੇ ਵਿਕੇ ਹੋਏ ਨੇ ਕੁਰਸੀਆਂ ਵਾਸਤੇ, ਝੁਕੇ ਹੋਏ ਨੇ ਉਸ ਦਿੱਲੀ ਦੇ ਹੁਕਮਰਾਨਾਂ ਦੇ ਅੱਗੇ, ਜਿਹੜੇ ਦਿੱਲੀ ਦੇ ਹੁਕਮਰਾਨ ਕਦੇ ਵੀ ਪੰਜਾਬ ਦਾ ਭਲਾ ਨਹੀਂ ਚਾਹੁੰਦੇ, ਜਿਹਨੇ ਕਦੇ ਪੰਜਾਬ ਦਾ ਭਲਾ ਹੋਣ ਨਹੀਂ ਦੇਣਾ। ਇਸ ਕਰਕੇ ਮੇਰੇ ਭਰਾਵੋ, ਆਪਾਂ ਇਕੱਤਰ ਰਹੀਏ, ਇਕੱਠੇ ਰਹੀਏ। ਮੈਨੂੰ ਹੁਕਮ ਹੋਇਆ ਸੀ, ਮੈਂ ਅੱਜ ਪਹਿਲਾਂ ਮਾਫੀ ਮੰਗੀ ਸੀ ਤਲਵਣ ਸਾਹਿਬ ਤੋਂ, ਮੈਂ ਮਾਫੀ ਮੰਗੀ ਸੀ ਸਾਡੇ ਜਸਵੀਰ ਸਿੰਘ ਬੋਲ ਕੇ ਗਏ ਸੋਤਾ ਸਾਹਿਬ ਤੋਂ, ਢਿੱਲੋਂ ਸਾਹਿਬ, ਮੇਰਾ ਸਾਥੀ ਵੀਰ ਬਲਵਿੰਦਰ ਸਿੰਘ, ਸਾਰੇ ਹੀ ਸਾਥੀ ਜਿੰਨੇ ਕੇਵਲ ਸਿੰਘ ਹੁਣੀ, ਸਾਰਿਆਂ ਤੋਂ ਮੈਂ ਬੜਾ ਬੁਰਾ ਫਸਿਆ ਹੋਇਆ ਸੀ। ਚੰਡੀਗੜ੍ਹ ਇੱਕ ਟੀਮ ਆ ਰਹੀ, ਉੱਥੇ ਟਾਈਮ ਦਿੱਤਾ ਸੀਗਾ। ਉਹਨਾਂ ਨੂੰ ਕਿਹਾ ਵੀ ਤੁਸੀਂ ਹੁਣ 2:30 ਤੋਂ 3 ਵਜੇ ਦੇ ਵਿੱਚ ਆਇਓ, ਮੈਨੂੰ ਜ਼ਰੂਰੀ ਜਾਣਾ ਪੈਣਾ, ਮੇਰੇ ਸਾਥੀ ਨਾਰਾਜ਼ ਹੋ ਰਹੇ। ਉਹ ਕਹਿੰਦੇ ਪ੍ਰਧਾਨ ਜੀ, ਅਸੀਂ ਆਪਣੇ ਏਰੀਏ 'ਚ ਪਹਿਲੀ ਵਾਰ ਸੱਦਿਆ ਤਾਂ ਤੁਸੀਂ ਹੁਣ ਐਵੇਂ ਡਰਾਮੇ ਜਿਹੇ ਕਰੀ ਜਾਂਦੇ ਆ, ਇਹ ਠੀਕ ਨਹੀਂ ਹੈਗਾ। ਫਿਰ ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਹਾਜ਼ਰੀ ਜ਼ਰੂਰ ਲਾਵਾਂਗਾ। ਇਸ ਕਰਕੇ ਮੈਂ ਹੁਣ ਬੇਨਤੀ ਕੀਤੀ ਸੀ ਵੀ ਮੈਨੂੰ ਸਮਾਂ ਦੇ ਦਿਓ, ਮੈਂ ਮੁੜ ਕੇ ਸਾਥੀਆਂ ਨੂੰ ਉਹਨਾਂ ਨੂੰ ਟਾਈਮ ਦਿੱਤਾ ਹੋਇਆ। ਮੈਂ ਜ਼ਿਆਦਾ ਸਮਾਂ ਨਹੀਂ ਲੈਣਾ, ਮੈਂ ਇੰਨੀ ਬੇਨਤੀ ਕਰਾਂਗਾ, ਬਿਲਕੁਲ ਬੇਧੜਕ ਹੋ ਜਾਓ। ਜਿੱਥੇ ਉਹ ਨਾਲਾ ਆਉਂਦਾ ਬੰਦ ਕਰ ਦਿਓ, ਮੋਰੇ ਬਹਿ ਜਾਓ, ਇੱਥੇ ਨਹੀਂ ਬਹਿਣਾ, ਬੰਦ ਕਰ ਦਿਓ। ਇਹ ਸਰਕਾਰ ਨਾਲ ਸਿੱਧਾਂਗੇ ਸਿੱਧੇ ਟਾਕਰਾ ਲੈ ਕੇ, ਬਿਲਕੁਲ ਹੀ ਬੰਦ ਦਿਆਂਗੇ ਅੱਗੇ ਉਹਨਾਂ। ਦੇਖਾਂਗੇ ਬੀਬੀ ਇਹ ਇੰਦਰਜੀਤ ਕੌਰ ਕੀ ਕਰਦੀ ਹੈ, ਦੇਖਾਂਗੇ ਇਹਨਾਂ ਹੁਕਮਰਾਨਾਂ ਨੂੰ ਧੱਕਾ ਕਿਵੇਂ ਕਰਦੇ ਆ। ਮੋੜ ਦਿਆਂਗੇ ਪਿੱਛੇ, ਆ ਮੋੜਿਆ ਪਿੱਛੇ ਤੁਸੀਂ ਆ ਲੈਂਡ ਪੂਲਿੰਗ ਪਾਲਿਸੀ ਤੇ ਤੁਸੀਂ ਮੋੜੇ ਆ। ਇਹ ਸਾਨੂੰ ਸਮਝਾਉਂਦੇ ਸੀ ਬੜਾ ਤੇ ਤੁਹਾਨੂੰ ਬੜਾ ਫਾਇਦਾ ਹੋ ਜਾਣਾ ਇਸ ਪਾਲਿਸੀ ਦਾ। ਅਸੀਂ ਕਿ ਸਾਨੂੰ ਪਤਾ ਸਾਡਾ ਫਾਇਦਾ ਹੋਣਾ ਕਿ ਨੁਕਸਾਨ ਹੋਣਾ। ਹੁਣ ਉਹ ਕਿਸਾਨ ਨਹੀਂ ਰਿਹਾ ਜਿਹਨੂੰ ਤੁਸੀਂ ਕਮਲਾ ਰੰਗਲਾ ਸਮਝਦੇ ਹੋ। ਸਾਡੇ ਨਿਆਣੇ ਪੜ੍ਹ ਲਿਖ ਕੇ ਹਰ ਕਾਨੂੰਨ ਜਾਣਦੇ ਨੇ, ਇਸ ਕਰਕੇ ਬਿਲਕੁਲ ਇੱਕ ਇੰਚ ਜ਼ਮੀਨ ਨਹੀਂ ਦੇਵਾਂਗੇ। ਜਿਹੜਾ ਖੇਤ ਜਾਊਗਾ, ਜਿਹੜਾ ਤੁਹਾਡਾ ਅਫਸਰ ਤਿਆਰੀ ਕਰਕੇ ਆਵੇ, ਮਰਾਂਗੇ ਵੀ ਤੇ ਮਾਰਾਂਗੇ ਵੀ। ਇਹ ਗੱਲ ਆਖੀ ਸੀ।
ਤੇ ਹੁਣ ਵੀ ਤਹੱਈਆ ਕਰ ਲਓ ਵੀ ਜਿਹੜਾ ਸਾਡੇ ਗੁਰੂ ਸਾਹਿਬ ਦੇ ਪਾਵਨ ਪਵਿੱਤਰ ਸਥਾਨ ਦੇ ਅੱਗੇ ਉਹਦੀ ਗੰਦਾ ਪਾਣੀ ਲੈ ਕੇ ਆਊ, ਮਰਾਂਗੇ ਵੀ ਤੇ ਮਾਰਾਂਗੇ ਵੀ, ਨਹੀਂ ਜਾਣ ਦਿਆਂਗੇ, ਅੱਗੇ ਵਧਣ ਨਹੀਂ ਦਿਆਂਗੇ। ਤਹੱਈਆ ਕਰ ਲਓ, ਦੇਖਦੇ ਸਰਕਾਰ ਕੀ ਕਰਦੀ ਹੈ। ਮੋਦੀ ਵੀ ਆਉਣ ਲੈਂਡ ਪੂਲਿੰਗ ਪਾਲਿਸੀ 'ਚ ਮਾਫੀ ਮੰਗਿਆ, ਨਰਿੰਦਰ ਮੋਦੀ ਮਾਫੀ ਮੰਗਿਆ। ਆ ਹੁਣ ਯੂਨੀਵਰਸਿਟੀ ਖੋਲ੍ਹਣਾ ਚਾਹੁੰਦੇ ਸੀ, ਮਾਫੀ ਮੰਗੇ, ਹੋ ਗਏ ਪਿੱਛੇ ਨਾ। ਹੁਣ ਸੈਨੇਟ ਦੀ ਇਲੈਕਸ਼ਨ ਅਨਾਉਂਸ ਹੋ ਗਈ। ਤੁਹਾਡੀ ਤਾਕਤ ਜਿਹੜੀ ਆ ਉਹ ਦੋ ਫਾੜ ਨਹੀਂ ਹੋਣੀ ਚਾਹੀਦੀ। ਕੋਈ ਗੱਲ ਨਹੀਂ, ਕੋਈ ਕਿਸੇ ਪਾਰਟੀ ਨਾਲ ਜੁੜਿਆ ਹੋਇਆ, ਕੋਈ ਕਿਸੇ ਨਾਲ ਜੁੜਿਆ ਹੋਇਆ, ਪਰ ਜਦੋਂ ਗੱਲ ਸਮਾਜਿਕ ਆਉਂਦੀ ਹੈ, ਇਕੱਠੇ ਹੋ ਜਾਓ, ਇਕੱਠੇ ਹੋ ਜਾਓ, ਮੌਕੇ ਦੇ ਹੁਕਮਰਾਨਾਂ ਨੂੰ ਘੇਰਾ ਪਾ ਲਓ। ਬਸ ਸਾਡੀ ਲੜਾਈ ਸੱਤਾਧਾਰੀ ਜਿਹੜੀ ਪਾਰਟੀ ਉਹਦੇ ਨਾਲ ਹੈ, ਜਿਹੜਾ ਗਲਤ ਕਰੂ ਉਹਦੇ ਨਾਲ ਹੈ। ਤੇ ਜੇ ਇਹ ਸੱਤਾਧਾਰੀ ਸਰਕਾਰ ਗਲਤ ਕਰਦੀ ਹੈ ਤੇ ਨਹੀਂ ਕਰਨ ਦਿਆਂਗੇ। ਇਸ ਕਰਕੇ ਤਹੱਈਆ ਕਰ ਲਓ ਵੀ ਆਪਾਂ ਇੱਧਰ ਜਦੋਂ ਆਉਂਦੇ ਆ, ਇਹਨਾਂ ਦੀਆਂ ਮਸ਼ੀਨਾਂ ਆਉਣੀਆਂ, ਆਪਾਂ ਫੜ ਲੈਣੀਆਂ, ਉਹਨਾਂ ਨੂੰ ਬੰਦੀ ਬਣਾ ਲਓ। ਕੋਈ ਗੱਲ ਨਹੀਂ, ਦੇਖਾਂਗੇ, ਟੱਕਰਾਂਗੇ ਸਰਕਾਰ ਨਾਲ, ਸਿੱਧੇ ਹੋ ਕੇ ਟੱਕਰਾਂਗੇ, ਮਰਾਂਗੇ ਵੀ ਤੇ ਮਾਰਾਂਗੇ ਵੀ, ਪਰ ਅਸੀਂ ਇਹ ਕੰਮ ਜਿਹੜਾ ਇਹਨਾਂ ਦਾ ਨਜਾਇਜ਼ ਉਹ ਨਹੀਂ ਚੱਲਣ ਦਿਆਂਗੇ। ਇਸ ਕਰਕੇ ਭਰਾਵੋ, ਮੈਂ ਜ਼ਿਆਦਾ ਸਮਾਂ ਨਹੀਂ ਲੈਣਾ, ਮੇਰੀਆਂ ਭੈਣਾਂ ਵੀ ਬੈਠੀਆਂ, ਬੜੀ ਖੁਸ਼ੀ ਹੁੰਦੀ ਹੈ ਜਦੋਂ ਸਾਡੀਆਂ ਭੈਣਾਂ ਵੀ ਨਾਲ ਆ ਕੇ ਖੜ ਜਾਂਦੀਆਂ, ਤਾਕਤ ਦੁੱਗਣੀ ਹੋ ਜਾਂਦੀ ਹੈ। ਇਸ ਕਰਕੇ ਏਕੇ ਚ ਰਹੋ। ਤੇ ਮੈਂ ਭਾਰਤੀ ਕਿਸਾਨ ਯੂਨੀਅਨ ਦੁਆਬਾ ਵੱਲੋਂ ਆਪ ਜੀ ਨੂੰ ਇਸ ਗੱਲ ਦਾ ਭਰੋਸਾ ਦਿਵਾਉਣਾ ਕਿ ਇਸ ਲੜਾਈ ਦੇ ਅਖੀਰ ਤੱਕ ਤੁਹਾਡੇ ਨਾਲ ਡਟ ਕੇ ਖੜੀ ਹੈ ਭਾਰਤੀ ਕਿਸਾਨ ਯੂਨੀਅਨ ਦੁਆਬਾ। ਜਿੱਥੇ ਕਹੋਗੇ ਲੜਨੇ ਲਈ, ਮਰਨੇ ਲਈ ਅੱਗੇ ਹੋ ਕੇ, ਮੋਹਰੇ ਹੋ ਕੇ ਚੱਲਾਂਗੇ। ਬੇਸ਼ੱਕ ਬਿਲਕੁਲ ਬਿਨਾਂ ਝਿਜਕ, ਬਿਨਾਂ ਡਰੇ ਹੋਏ ਇਸ ਕੰਮ ਨੂੰ ਰੋਕੋ, ਜਿੱਥੇ ਲੋੜ ਪੈਂਦੀ ਹੁਕਮ ਲਾਓ, ਇਹ ਦਾਸ ਵੀ ਹਾਜ਼ਰ ਹੋਊਗਾ। ਸੋ ਮੈਂ ਜ਼ਿਆਦਾ ਸਮਾਂ ਨਾ ਲਵਾਂ, ਇੰਨੀਆਂ ਕੁ ਬੇਨਤੀਆਂ ਕਬੂਲ ਕਰਿਓ ਤੇ ਮੈਂ ਆਪ ਜੀ ਕੋਲੋਂ ਹੁਣ ਮਾਫੀ ਵੀ ਮੰਗ ਲੈਣੀ ਕਿ ਜ਼ਰੂਰੀ ਮੈਂ ਕਿਤੇ ਪਹੁੰਚਣਾ ਹੈ।